ਸਿੱਧੂ ਮੂਸੇ ਵਾਲੇ ਦੀ ਡੈਥ ਤੋਂ ਪਹਿਲਾਂ ਤੁਸੀਂ ਇੱਥੇ ਆ ਗਏ ਸੀ?
ਇੱਥੇ ਆ ਗਏ ਸੀ, ਹਾਂਜੀ ਵੀਰੇ।
ਉਹਨਾਂ ਦੇ ਜਿਉਂਦੇ ਹੁੰਦੇ ਤੋਂ
ਉਹਨਾਂ ਦੇ ਜੋ ਉਹ ਵੀ ਆਇਆ ਬਾਈ ਜੀ ਇੱਥੇ।
ਤੁਹਾਡੇ ਕੋਲੇ?
ਹਾਂਜੀ ਬਾਈ, ਉਹਨਾਂ ਦੇ ਪੈਰ 'ਚ, ਵਾਲੀਬਾਲ ਖੇਡਦੇ ਆ, ਪੈਰ 'ਚ ਦਿੱਕਤ ਆ ਗਈ ਸੀ, ਉਹ ਦਿਖਾਉਣ ਆਇਆ।
ਅੱਛਾ।
ਉਹਦੀ ਮੰਮਾ ਵੀ ਦਿਖਾਉਂਦੇ ਰਹਿੰਦੇ, ਆਉਂਦੇ ਆ, ਫਾਦਰ ਸਾਹਿਬ ਵੀ ਹੈ।
ਹੂੰ। ਮੈਂ ਸੁਣਿਆ ਵੀ ਜਿਹੜਾ ਤੁਹਾਨੂੰ ਮੂਸੇ ਵਾਲੀ ਭੈਣ ਕਹਿੰਦੇ ਆ, ਮਸ਼ਹੂਰ ਆ ਨਾਂ ਮੂਸੇ ਵਾਲੀ ਭੈਣ, ਮੂਸੇ ਵਾਲੀ ਭੈਣ, ਵੀ ਉਹਦਾ ਹੀ ਦਿੱਤਾ ਹੋਇਆ ਨਾਂ।
ਉਹ ਬਾਈ ਦੇ ਹੀ ਦਿੱਤਾ ਹੋਇਆ ਬਾਈ ਜੀ, ਹਾਂਜੀ।
ਕਹਿੰਦੇ ਸੋਥੋਂ ਪੈਰ ਲੋਟ ਕਰਾ ਕੇ ਜਦੋਂ ਕਿਤੇ ਹੋਰ ਦੱਸ ਪਈ ਉਹਨੇ ਵੀ ਭੈਣ ਕੋਲੇ ਜਾਓ ਮੂਸੇ।
ਹਾਂ ਹਾਂ ਬਾਈ, ਉਹਦੇ ਅੱਜ ਤੱਕ ਵੀ ਉਹਦੇ ਮਰੀਜ਼ ਮੇਰੇ ਕੋਲ ਜਿਹੜੇ ਉਹਦੇ ਨਾਮ ਲਏ ਹੋਏ ਹੈਗੇ ਵੀ ਉੱਥੇ ਭੈਣ ਨੂੰ ਦਿਖਾ ਕੇ ਉਹ ਆਉਂਦੇ ਆ। ਬ- ਮਤਲਬ ਬੜੀ ਮਨ ਨੂੰ ਹੁੰਦੀ ਐ ਐਡਾ ਵੱਡੀ ਸੈਲੀਬ੍ਰਿਟੀ ਹੋ ਕੇ ਵੀ ਮੇਰੇ ਵਰਗੀ ਨਿਮਾਣੀ ਜੀ ਨੂੰ ਉਹ ਇੱਕ ਚੀਜ਼ ਕਹਿੰਦਾ।
ਸੈਲੀਬ੍ਰਿਟੀ ਨੂੰ ਤਾਂ ਇੱਕ ਕਹਿੰਦੇ ਜਿਵੇਂ ਵੀ ਪੈਰ ਪਾ ਗਿਆ ਇੱਥੇ ਉੱਥੇ, ਉਹ ਰੰਗ ਭਾਗ ਲੱਗ ਗਏ ਲੱਗੇ ਆ।
ਹਾਂ ਬਸ, ਹਾਂ ਰੰਗ ਭੱਗ ਲੱਗ ਗਏ ਬਾਈ, ਇਹ ਗੱਲ ਜ਼ਰੂਰ ਹੈ। ਮੇਰੀ ਵੀਰੇ ਡਬਲ ਐਮ ਏ ਹੈ, ਮੈਂ ਬੀਐਡ ਹੈ, ਐਮਐਸਸੀ ਕੰਪਿਊਟਰ ਸਾਇੰਸ ਹੈਗੀ, ਟੈਟ ਮੇਰਾ ਕਲੀਅਰ ਹੈ।
ਹੂੰ। ਅੱਛਾ ਅੱਛਾ।
ਆਫਟਰ ਉਸ ਤੋਂ ਬਾਅਦ ਹੀ ਮੈਂ ਇਹ ਕੀਤਾ ਟੈਟ ਕਲੀਅਰ, ਸੈਕਿੰਡ ਟੈਟ ਦੀ ਆਪਸ਼ਨ ਨਹੀਂ ਆਈ, ਫਿਰ ਮੈਂ ਇਹ ਲਾਈਨ 'ਚ ਮੈਂ ਫਿਜ਼ੀਓਥੈਰੇਪੀ ਦਾ ਕੋਰਸ ਕੀਤਾ।
ਕਿਹੜੇ ਕਿਹੜੇ ਇਲਾਜ ਆਪਣੇ ਕੋਲੇ ਜੀ?
ਆਪਣੇ ਵੀਰੇ ਢੂਈ ਦਾ, ਸਰਵਾਈਕਲ ਦਾ, ਕੋਈ ਲੱਤ 'ਚ, ਇੱਕ ਲੱਤ 'ਚ ਦਰਦ ਹੈ, ਦੋਨਾਂ 'ਚ ਦਰਦ ਹੈ, ਐਲ ਫਾਈਵ ਐਸ ਵਨ ਦੀ ਦਿੱਕਤ ਹੈਗੀ, ਇਹ ਚੀਜ਼ ਦਾ ਸਰਵਾਈਕਲ ਦਾ ਹੈਗਾ, ਇੱਕ ਸ਼ੋਲਡਰ ਜਾਮ ਹੈਗਾ ਜਾਂ ਗੋਡੇ ਦੀ ਦਿੱਕਤ ਹੈਗੀ, ਇਹ ਚੀਜ਼ ਬਾਈ ਜੀ।
ਹੂੰ। ਜੀ। ਹਾਂਜੀ ਹਾਂਜੀ। ਠੀਕ ਹੈ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ mannbathindeaala। ਇਸ ਟਾਈਮ ਮੈਂ ਖੜਾ ਮੂਸੇ ਏਕਮ ਫਿਜ਼ੀਓਥੈਰੇਪੀ ਸੈਂਟਰ ਮੂਸਾ ਬੱਸ ਅੱਡੇ ਤੇ ਖੜਾ ਜੀ। ਇੱਥੇ ਭੈਣ ਆ ਸਾਡੀ, ਮੂਸੇ ਵਾਲੀ ਭੈਣ ਦੇ ਨਾਂ ਨਾਲ ਮਸ਼ਹੂਰ ਹੈ, ਠੀਕ ਹੈ, ਭੈਣ ਗਗਨਦੀਪ ਕੌਰ। ਇਹ ਬਿਲਕੁਲ ਅੱਡੇ ਤੇ ਖੜੇ ਆ ਜੀ। ਇਹ ਉਹ ਦਿਸ ਰਹੀ ਆ ਜਿਹੜੀ ਦੁਨੀਆ ਦੇ ਮਸ਼ਹੂਰ ਹੈ ਸਿੱਧੂ ਮੂਸੇ ਵਾਲੇ ਦੀ ਹਵੇਲੀ, ਤੇ ਅਸੀਂ ਅੱਡੇ ਤੇ ਖੜੇ ਆ। ਇੱਧਰ ਆਹ ਰਸਤਾ ਜਾਂਦਾ ਹੈ ਸਮਾਧ ਨੂੰ। ਭੈਣ ਗਗਨਦੀਪ ਕੌਰ ਬਹੁਤ ਪੜ੍ਹੀ ਲਿਖੀ ਹੈ ਤੇ ਉਹਦੇ ਹੱਥਾਂ 'ਚ ਹੀ ਕਰਾਮਾਤ ਹੈ, ਜਿਵੇਂ ਸਰਵਾਈਕਲ ਹੋਵੇ, ਢੂਹੀ, ਡਿਸਕ ਦੀ ਪ੍ਰੋਬਲਮ, ਗੋਡਿਆਂ ਦੀ, ਮੋਢਿਆਂ ਦੀ, ਉਹ ਪੁਆਇੰਟ ਦੱਬ ਕੇ ਹੀ ਇਲਾਜ ਕਰਦੀ ਹੈ। ਤੇ ਆਪਾਂ ਆਹ ਦੇਖੋ ਜੀ, ਮਰੀਜ਼ ਦੂਰੋਂ ਦੂਰੋਂ ਆਉਂਦੇ ਨੇ ਤੇ ਆਜੋ ਆਪਾਂ ਭੈਣ ਨਾਲ ਕਰਦੇ ਹਾਂ ਗੱਲਬਾਤ। ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਭੈਣੇ ਕੀ ਇਹੋ ਜਿਹਾ ਤੁਹਾਡੇ ਹੱਥਾਂ 'ਚ ਜਾਦੂ ਆ ਵੀ ਹੱਥਾਂ ਦੇ ਨਾਲ ਹੀ ਦੱਬ ਕੇ ਜਿਹੜਾ ਤੁਸੀਂ ਇਲਾਜ ਕਰਦੇ ਹੋ, ਚਾਹੇ ਕਿਸੇ ਦਾ ਮੋਢਾ ਦੁਖਦਾ, ਸਰਵਾਈਕਲ ਹੈ, ਇਹ ਕੀ ਹੱਥਾਂ 'ਚ ਜਾਦੂ ਆ?
ਵੀਰੇ ਜਿਹੜੀ ਨਸ ਬਲੌਕ ਹੁੰਦੀ ਆ, ਉਹ ਨਸ ਦੀ ਬਲੋਕੇਜ ਹੀ ਖੋਲ੍ਹਣੀ ਆ ਆਪਾਂ ਪੁਆਇੰਟ ਲਾ ਕੇ।
ਅੱਛਾ, ਠੀਕ ਹੈ।
ਹਾਂ, ਇਹ ਸਿਸਟਮ ਉਹ ਇਹਨੂੰ ਹਾਂ ਛੇੜਨਾ, ਪਰੇ ਲੱਗ ਜਾਂਦਾ, ਉਹਨੂੰ ਘਰੇ ਜਾ ਕੇ ਪ੍ਰੈਸ ਕਰਨਾ ਹੁੰਦਾ ਬਸ, ਇੰਨੀ ਚੀਜ਼ ਹੈ।
ਅੱਛਾ, ਉਹੀ ਪੁਆਇੰਟ ਨੂੰ ਛੇੜਨਾ ਜਿਹੜਾ ਤੁਹਾਨੂੰ ਪਤਾ ਲੱਗ ਜਾਂਦਾ ਤੁਹਾਨੂੰ। ਠੀਕ ਹੈ।
ਹਾਂ, ਆਪਣੇ ਵੀਰੇ ਢੂਈ ਦਾ, ਸਰਵਾਈਕਲ ਦਾ, ਕੋਈ ਲੱਤ 'ਚ, ਇੱਕ ਲੱਤ 'ਚ ਦਰਦ ਹੈ, ਦੋਨਾਂ 'ਚ ਦਰਦ ਹੈ, ਐਲ ਫਾਈਵ ਐਸ ਵਨ ਦੀ ਦਿੱਕਤ ਹੈਗੀ, ਇਹ ਚੀਜ਼ ਦਾ ਸਰਵਾਈਕਲ ਦਾ ਹੈਗਾ, ਇੱਕ ਸ਼ੋਲਡਰ ਜਾਮ ਹੈਗਾ ਜਾਂ ਗੋਡੇ ਦੀ ਦਿੱਕਤ ਹੈਗੀ, ਇਹ ਚੀਜ਼ ਬਾਈ ਜੀ।
ਕਿਹੜੇ ਕਿਹੜੇ ਇਲਾਜ ਆਪਣੇ ਕੋਲੇ ਜੀ? ਹੂੰ। ਜੀ। ਹਾਂਜੀ ਹਾਂਜੀ। ਠੀਕ ਹੈ। ਅੱਛਾ ਭੈਣੇ, ਕੋਈ ਬਾਰਾ ਤਾਂ ਨਹੀਂ ਲਾਉਂਦੇ, ਕੋਈ ਟੀਕਾ, ਕੋਈ ਦਵਾਈ?
ਨਹੀਂ, ਬਾਰਾ ਕੋਈ ਵੀ ਨਹੀਂ ਬਾਈ, ਕੁਛ ਟੀਕਾ ਨਹੀਂ, ਕੁਛ ਨਹੀਂ। ਦਵਾਈ ਇੱਕ ਅੱਧੀ ਗੋਲੀ ਦੇ ਸਕਦੇ ਆ, ਉਹ ਵੀ ਸਰਕੂਲੇਸ਼ਨ ਤੋਂ, ਤੇ ਜਾਂ ਕੈਲਸ਼ੀਅਮ ਦੇ ਸਕਦੇ ਆ ਠੀਕ ਹੋਣ ਤੋਂ ਬਾਅਦ।
ਓਕੇ, ਠੀਕ ਹੈ। ਦਵਾਈ ਵੇਚਣਾ ਧੰਦਾ ਨਹੀਂ, ਜਿਹੜੀ ਉਹ ਹੱਥਾਂ ਦੀ ਕਲਾ ਹੈ ਜਾਂ ਉਹਦਾ ਹੀ।
ਨਹੀਂ, ਦਵਾਈ ਵੇਚਣਾ ਜਮਾਂ ਨਹੀਂ ਬਾਈ। ਹਾਂ, ਪਚਾਨਵੇਂ ਪਰਸੈਂਟ ਆਪਣਾ ਰਿਜ਼ਲਟ ਹੈ, ਪੰਜ ਪਰਸੈਂਟ ਦਵਾਈ ਦਾ ਰੋਲ ਹੋਊ ਬਾਈ ਜੀ।
ਹੂੰ। ਅੱਛਾ, ਜੇ ਗੱਲ ਕਰੀਏ ਭੈਣੇ ਪੈਸਿਆਂ ਦੀ, ਅੱਜ ਕੱਲ੍ਹ ਤੁਹਾਨੂੰ ਪਤਾ ਬਹੁਤ ਹਨਾ ਚੱਲ ਰਿਹਾ ਸਿਸਟਮ, ਤੇ ਕਿੰਨੇ ਕੁ ਪੈਸਿਆਂ ਨਾਲ ਇੱਥੇ ਤੁਸੀਂ, ਕਿੰਨੇ ਕੁ ਪੈਸਿਆਂ ਤੋਂ ਕਿੰਨੇ ਕੁ ਤੱਕ ਤੁਸੀਂ ਇੱਥੋਂ ਖਰਚਾ ਆ ਸਕਦਾ?
ਹਾਂ, ਇਹ ਤਾਂ ਸਿਸਟਮ ਹੈ ਬਾਈ ਜੀ। ਵੀਰੇ ਸੌ ਰੁਪਏ ਤੋਂ ਲੈ ਕੇ ਮਤਲਬ ਜਿਵੇਂ ਚਾਰ, ਸਾਢੇ ਚਾਰ ਸੌ ਐਵਰੇਜ ਐਂਡ ਪੁਆਇੰਟ ਸਾਢੇ ਚਾਰ, ਚਾਰ ਸੌ।
ਸੌ, ਦੋ ਸੌ, ਤਿੰਨ ਸੌ, ਚਾਰ ਸੌ, ਪੰਜ ਸੌ ਹੈ ਨਹੀਂ।
ਹਾਂ, ਨਹੀਂ ਪੰਜ ਸੌ ਜਾਂਦਾ ਨਹੀਂ ਵੀਰੇ ਐਂਡ ਪੁਆਇੰਟ
ਆ ਵੀਰੇ ਗੱਲ ਕਲੀਅਰ ਕਰੀਏ ਭੈਣ ਨਾਲ ਵੀ ਕੋਈ ਮੈਡੀਸਨ ਵੇਚਣਾ ਇਹਨਾਂ ਦਾ ਧੰਦਾ ਨਹੀਂ, ਕੋਈ ਬਾਰਾ ਲਾ ਕੇ ਤੁਹਾਡਾ ਨੁਕਸਾਨ ਨਹੀਂ ਕਰਦੇ।
ਕੁਛ ਨਹੀਂ।
ਕਈ ਵਾਰੀ ਬਾਰੇ ਬਰੀਕ ਨਾੜਾ ਮਾਰ ਦਿੰਦੇ ਆ।
ਤੇ ਕੋਈ ਇਹ ਨਹੀਂ ਵੀ ਸੋਥੋਂ ਹਜ਼ਾਰ ਲੈ ਲੈ, ਦੋ ਹਜ਼ਾਰ ਲੈ ਲੈ, ਵੀ ਇੱਕ ਵਾਰੀ ਵੀਡੀਓ ਤੇ ਬੋਲਤਾ, ਇਹ ਇਹ ਗੱਲ ਦੇ ਆਪਾਂ ਜ਼ਿੰਮੇਵਾਰ ਆ, ਠੀਕ ਆ। ਬਾਕੀ ਹਲੇ ਬੰਦਾ ਜਿਹੜਾ ਉਹ ਕੋਈ ਠੱਗੀ ਠੋਰੀ ਗੱਪ ਸੜੱਪ ਮਾਰ ਸਕਦਾ। ਇੱਕ ਪੜ੍ਹੀ ਲਿਖੀ ਕੁੜੀ ਜਿਹੜੀ ਭੈਣ ਆ ਹਨਾ, ਇੱਜ਼ਤਦਾਰ ਫੈਮਿਲੀ ਨੂੰ ਬਿਲੋਂਗ ਕਰਦੇ ਆ ਆਪਾਂ, ਉਹ ਇਸ ਤਰ੍ਹਾਂ ਦੀ ਕੋਈ ਜਿਹੜਾ ਕੋਈ ਝੂਠ ਤੂਫਾਨ ਠੱਗੀ ਠੋਰੀ ਨਹੀਂ ਕਰ ਸਕਦੀ। ਜੇ ਗੱਲ ਕਰੀਏ ਭੈਣੇ, ਪੜ੍ਹੇ ਕਿੰਨੇ ਹੋ ਤੁਸੀਂ?
ਮੇਰੀ ਵੀਰੇ ਡਬਲ ਐਮ ਏ ਹੈ, ਮੈਂ ਬੀਐਡ ਹੈ, ਐਮਐਸਸੀ ਕੰਪਿਊਟਰ ਸਾਇੰਸ ਹੈਗੀ, ਟੈਟ ਮੇਰਾ ਕਲੀਅਰ ਹੈ।
ਹੂੰ ਅੱਛਾ ਅੱਛਾ।
ਆਫਟਰ ਉਸ ਤੋਂ ਬਾਅਦ ਹੀ ਮੈਂ ਇਹ ਕੀਤਾ ਟੈਟ ਕਲੀਅਰ, ਸੈਕਿੰਡ ਟੈਟ ਦੀ ਆਪਸ਼ਨ ਨਹੀਂ ਆਈ, ਫਿਰ ਮੈਂ ਇਹ ਲਾਈਨ 'ਚ ਮੈਂ ਫਿਜ਼ੀਓਥੈਰੇਪੀ ਦਾ ਕੋਰਸ ਕੀਤਾ।
ਜੇ ਗੱਲ ਕਰੀਏ ਭੈਣੇ, ਇੱਥੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਮੈਨੂੰ ਵੀਰੇ ਇੱਥੇ ਸਵਾ ਚਾਰ ਸਾਲ ਹੋ ਗਏ।
ਸਵਾ ਚਾਰ ਸਾਲ।
ਹਾਂਜੀ,
ਜੇ ਇਹ ਮ- ਆਪਣਾ ਮੂਸੇ ਮੰਨ ਲਾ ਸਿੱਧੂ ਮੂਸੇ ਵਾਲੇ ਦੀ ਡੈਥ ਤੋਂ ਪਹਿਲਾਂ ਤੁਸੀਂ ਇੱਥੇ ਆ ਗਏ ਸੀ?
ਇੱਥੇ ਆ ਗਏ ਸੀ। ਹਾਂਜੀ ਵੀਰੇ, ਉਹਨਾਂ ਦੇ ਉਹ ਵੀ ਆਇਆ ਬਾਈ ਜੀ ਇੱਥੇ।
ਉਹਨਾਂ ਦੇ ਜਿਉਂਦੇ ਹੁੰਦੇ ਤੋਂ ਤੁਹਾਡੇ ਕੋਲੇ?
ਹਾਂਜੀ ਬਾਈ, ਉਹਨਾਂ ਦੇ ਪੈਰ 'ਚ ਵਾਲੀਬਾਲ ਖੇਡਦੇ ਆ, ਪੈਰ 'ਚ ਦਿੱਕਤ ਆ ਗਈ ਸੀ, ਉਹ ਦਿਖਾਉਣ ਆਇਆ, ਉਹਦੀ ਮੰਮਾ ਵੀ ਦਿਖਾਉਂਦੇ ਰਹਿੰਦੇ ਆਉਂਦੇ ਆ, ਫਾਦਰ ਸਾਹਿਬ ਵੀ ਹੈ।
ਅੱਛਾ। ਹੂੰ ਮੈਂ ਸੁਣਿਆ ਵੀ ਜਿਹੜਾ ਤੁਹਾਨੂੰ ਮੂਸੇ ਵਾਲੀ ਭੈਣ ਕਹਿੰਦੇ ਆ, ਮਸ਼ਹੂਰ ਆ ਨਾਂ ਮੂਸੇ ਵਾਲੀ ਭੈਣ, ਮੂਸੇ ਵਾਲੀ ਭੈਣ, ਵੀ ਉਹਦਾ ਹੀ ਦਿੱਤਾ ਹੋਇਆ ਨਾਂ।
ਉਹ ਬਾਈ ਦੇ ਹੀ ਦਿੱਤਾ ਹੋਇਆ ਬਾਈ ਜੀ।
ਕਹਿੰਦੇ ਸੋਥੋਂ ਪੈਰ ਲੋਟ ਕਰਾ ਕੇ ਜਦੋਂ ਕਿਤੇ ਹੋਰ ਦੱਸ ਪਈ ਉਹਨੇ ਵੀ ਭੈਣ ਕੋਲੇ ਜਾਓ ਮੂਸੇ।
ਹਾਂਜੀ, ਹਾਂ ਹਾਂ ਬਾਈ, ਉਹਦੇ ਅੱਜ ਤੱਕ ਵੀ ਉਹਦੇ ਮਰੀਜ਼ ਮੇਰੇ ਕੋਲ ਜਿਹੜੇ ਉਹਦੇ ਨਾਮ ਲਏ ਹੋਏ ਹੈਗੇ ਵੀ ਉੱਥੇ ਭੈਣ ਨੂੰ ਦਿਖਾ ਕੇ ਉਹ ਆਉਂਦੇ ਆ, ਮਤਲਬ ਬੜੀ ਮਨ ਨੂੰ ਹੁੰਦੀ ਐਡਾ ਵੱਡੀ ਸੈਲੀਬ੍ਰਿਟੀ ਹੋ ਕੇ ਵੀ ਮੇਰੇ ਵਰਗੀ ਨਿਮਾਣੀ ਜੀ ਨੂੰ ਉਹ ਇੱਕ ਚੀਜ਼ ਕਹਿੰਦਾ।
ਹੂੰ ਸੈਲੀਬ੍ਰਿਟੀ ਨੂੰ ਤਾਂ ਇੱਕ ਕਹਿੰਦੇ ਜਿਵੇਂ ਵੀ ਪੈਰ ਪਾ ਗਿਆ ਇੱਥੇ ਉੱਥੇ, ਉਹ ਰੰਗ ਭਾਗ ਲੱਗ ਗਏ ਲੱਗੇ ਆ।
ਹਾਂ ਬਸ, ਹਾਂ ਰੰਗ ਭੱਗ ਲੱਗ ਗਏ ਬਾਈ, ਇਹ ਗੱਲ ਜ਼ਰੂਰ ਹੈ ਸੌ ਪਰਸੈਂਟ ਬਾਈ ਜੀ।
ਹੂੰ ਕਿਤੇ ਨਾ ਕਿਤੇ ਵਿੱਚ ਲੋਕ ਕਹਿਣਗੇ ਪਤਾ ਨਹੀਂ ਉਹਦਾ ਨਾਂ ਲੈ ਕੇ ਵੀ ਇਹ ਉਹ ਕਰਦੇ ਆ, ਪਰ ਇਹੋ ਜਿਹੀ ਕੋਈ ਗੱਲ ਨਹੀਂ ਵੀਰੇ, ਭੈਣ ਹੋਰਾਂ ਕੋਲੇ ਪਹਿਲਾਂ ਹੀ ਕੰਮ ਬਹੁਤ ਹੈ।
ਹਾਂ ਇਹ ਚੀਜ਼, ਹਾਂ
ਬਾਕੀ ਇਹਨਾਂ ਦਾ ਗਵਾਂਢ ਮੱਥਾ ਹਨਾ, ਜਿਵੇਂ ਗਵਾਂਢ 'ਚ ਇਹ ਕੋਈ ਕਿੱਡੇ ਵੱਡਾ ਛੋਟਾ ਗਰੀਬ ਅਮੀਰ ਵਰਤਦੇ ਹੀ ਹੁੰਦੇ ਆਪਾਂ।
ਪਹਿਲੇ, ਹਾਂ ਹਾਂ ਛੋਟਾ ਗਰੀਬ ਵਰਤਦੇ ਆ।
ਹਾਂ ਹਾਂ ਦੁੱਖ ਸੁੱਖ ਔਖੇ ਹਾਂ।
ਹਾਂ ਬਾਈ, ਇਹ ਚੀਜ਼ ਹੈ, ਦੁੱਖ ਸੁੱਖ ਹੈ।
ਤੇ ਅਮ, ਅੱਛਾ ਭੈਣੇ, ਸੌ ਤੋਂ ਲੈ ਕੇ ਪੰਜ ਸੌ ਤੱਕ, ਬਾਕੀ ਟਾਈਮ ਕਿਹੜੇ ਦਿਨ ਤੁਸੀਂ ਮਿਲਦੇ ਹੋ?
ਟਾਈਮ ਵੀਰੇ ਮੈਂ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਹੁੰਨੀ ਹੈ, ਐਤਵਾਰ ਨੂੰ ਐਜ਼ ਇਕੱਲਾ ਫੋਨ ਤੇ ਦੇਖਦੀ ਹਾਂ ਵੀਰੇ।
ਠੀਕ ਹੈ
ਮਤਲਬ ਫੋਨ ਤੇ ਫੋਨ ਕਰੋਗੇ ਵੀ ਕਈ ਵਾਰ ਹੁੰਨੇ ਵੀ ਇਹ ਫਿਫਟੀ ਫਿਫਟੀ ਚਾਂਸਸ ਹੋ ਜਾਂਦੇ ਆ ਫੋਨ ਤੇ ਵੀ, ਮਤਲਬ ਇੱਕ ਵਾਰੀ ਕਾਲ ਕਹਿ ਦੇਣ ਵੀ ਅਸੀਂ ਹੈਗੇ ਆ ਤਾਂ ਫਿਰ ਆ ਸਕਦੇ ਆ, ਇਹ ਚੀਜ਼ ਹੈ ਪੁੱਛ ਕੇ।
ਠੀਕ ਹੈ ਠੀਕ ਹੈ, ਪੁ- ਪੁੱਛ ਕੇ ਆਪਦੇ ਵੀ ਕੰਮ ਧੰਦੇ ਕਰਨੇ ਹੁੰਦੇ ਆ।
ਹਾਂ ਇਹ ਚੀਜ਼ ਹੈ ਵੀਰੇ।
ਤੇ ਭੈਣੇ ਫਿਰ ਬਾਰੀ ਪੂਰੀ ਦਾ ਕੋਈ ਸਿਸਟਮ
ਬਾਰੀ ਦਾ ਵੀਰੇ ਐਵਰੇਜ ਜਿਵੇਂ ਆਈ ਜਾਂਦੇ ਆ ਮਰੀਜ਼ ਆਪਦੇ ਮੁਤਾਬਕ ਬੈਠੀ ਜਾਂਦੇ ਆ, ਹੁੰਨੀ ਮੈਂ ਇਕੱਲੀ ਆ ਵੀਰੇ ਦੇਖਣ ਵਾਲੀ, ਮਤਲਬ ਆਪਦੇ ਮੁਤਾਬਕ ਹੀ ਚੱਲੀ ਜਾਂਦਾ ਸਿਸਟਮ।
ਕੋਈ ਕੋਈ ਭੈਣੇ ਕਈ ਵਾਰੀ ਨਾ ਇਹੋ ਜਿਹੇ ਮਰੀਜ਼ ਹੁੰਦਾ ਵੀ ਗੱਡੀ ਚੋਂ ਫੜ ਕੇ ਤਾਰਨਾ ਪੈਂਦਾ, ਚੀਕਾਂ ਮਾਰਦਾ, ਲੱਤ ਨਹੀਂ ਲਾਉਂਦਾ, ਦੇਖ ਲੈਂਦੇ ਹੋ?
ਉਹ ਵੀਰੇ ਪਹਿਲਾਂ ਜ਼ਰੂਰ, ਹਾਂ ਉਹ ਸੌ ਪਰਸੈਂਟ ਬਾਈ ਜੀ।
ਬਸ ਠੀਕ ਹੈ। ਕੋਈ ਵੀਰੇ ਤੁਹਾਨੂੰ ਜ਼ਿਆਦਾ ਦਿੱਕਤ ਆ ਤਾਂ ਪਹਿਲਾਂ ਆਹ ਭੈਣ ਹੋਰਾਂ ਨੰਬਰ ਚੱਲੀ ਜਾਂਦੇ, ਤੁਸੀਂ ਇਹ ਤੇ ਸੰਪਰਕ ਕਰ ਸਕਦੇ ਹੋ। ਤੇ ਏਕਮ ਫਿਜ਼ੀਓਥੈਰੇਪੀ ਇਹਨਾਂ ਦਾ ਨਾਮ ਹੈ। ਤੇ ਆਪਾਂ ਇਹਨਾਂ ਤੇ ਵੀ ਨਹੀਂ ਖੜਦੇ, ਇਹਨਾਂ ਕੋਲ ਕਾਫੀ ਮਰੀਜ਼ ਵੀ ਬੈਠੇ, ਆਪਾਂ ਉਹਨਾਂ ਨੂੰ ਵੀ ਪੁੱਛਦੇ ਹਾਂ। ਤੇ ਅ, ਕਿਵੇਂ ਕਿੰਨੇ ਕੁ ਵਾਰੀ, ਅੱਛਾ ਗੇੜਿਆਂ ਦੀ ਗੱਲ ਕਰੀ, ਕਿੰਨੇ ਕੁ ਵਾਰੀ ਆਉਣਾ ਪੈਂਦਾ?
ਗੇੜੇ ਬਈ ਪਹਿਲੀ ਵਾਰ ਚ ਵੀਹ ਤੋਂ ਪੱਚੀ ਪਰਸੈਂਟ ਰਿਜ਼ਲਟ ਮਿਲ ਜਾਂਦਾ ਹੈ ਪਹਿਲੀ ਵਾਰ।
ਪਹਿਲੀ ਵਾਰੀ?
ਆਹ ਆਂਟੀ ਆਏ ਸੀ, ਇਹਨਾਂ ਦੀ ਲੱਤ 'ਚ ਬਲੋਕੇਜ ਸੀਗੀ ਨਾੜ 'ਚ, ਇੱਕ ਇੱਕ ਵਾਰੀ 'ਚ ਹੀ ਇਹਨਾਂ ਦੀ ਠੀਕ ਹੋਈ, ਉਹ ਪਰਮਾਤਮਾ ਦੀ ਜੋ ਹੈ ਕਿਰਪਾ ਵੀਰੇ ਇੱਕ ਵਾਰੀ 'ਚ, ਲੇਕਿਨ ਦੋ ਤਿੰਨ ਲੱਗ ਜਾਂਦੀਆਂ ਸ਼ਿਫਟਾਂ।
ਹੂੰ ਕੋਈ ਦਿੱਕਤ ਨਹੀਂ ਵੀਰੇ, ਜੇ ਤੁਹਾਡੇ ਤਿੰਨ ਗੇੜੇ ਲੱਗਦੇ।
ਕੋਈ ਜਿੰਨਾ ਚੀਜ਼ ਪੁਰਾਣੀ ਹੋਊਗੀ ਮਤਲਬ ਚਾਰ ਕੁ ਸ਼ਿਫਟਾਂ ਉਹ ਲੈ ਜਾਂਦੀ ਹੈ, ਦੋ ਵੀ ਤਿੰਨ ਚਾਰ, ਚਾਰ ਲਾਸਟ ਆਪਸ਼ਨ ਹੀ ਹੋਊਗੀ, ਚਾਰ ਸ਼ਿਫਟਾਂ।
ਹੂੰ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਭੈਣੇ ਕੋਈ ਹੋਰ ਦਵਾਈ ਦੱਲਾ?
ਹੋਰ ਵੀਰੇ ਜਿਵੇਂ ਦੇਸੀ ਦਵਾਈ ਹੈ, ਚਾਰ ਕੀ ਦਿੰਦੀ ਹੈ, ਬਵਾਸੀਰ ਦੀ, ਲਕੋਰੀਏ ਦੀ ਤੇ ਕਬਜੀ ਦੀ, ਇਹ ਚੀਜ਼ ਦਿੰਦੇ ਹੈਗੇ ਦੇਸੀ ਦਵਾਈ।
ਹੂੰ ਦੇਸੀ ਦਵਾਈ, ਉਹ ਵੀ ਥੋੜੇ ਪੈਸੇ 'ਚ ਰਿਜ਼ਲਟ ਫੁੱਲ।
ਹਾਂ ਹਾਂ ਰਿਜ਼ਲਟ ਫੁੱਲ ਹੈ ਵੀਰੇ।
ਠੀਕ ਹੈ,
ਜਿਹੜੇ ਬਵਾਸੀਰ ਦੇ ਉਹ ਦਸ ਸਾਲ ਤੋਂ ਐਵਰੇਜ ਪੁਰਾਣੇ ਨਾ ਹੋਣ ਵਾਲੇ, ਰਿਜ਼ਲਟ ਉਹਦਾ ਸੌ ਪਰਸੈਂਟ ਹੋਊ, ਲੇਕਿਨ ਦਸ ਸਾਲ ਤੋਂ ਜ਼ਿਆਦਾ ਪੁਰਾਣੇ ਹੋ ਜਾਣਗੇ ਫਿਰ ਦਿੱਕਤ ਹੈ।
ਤਾਂ ਠੀਕ ਹੈ, ਜਿਹੜੀ ਮਰਜ਼ੀ ਕਿਸਮ ਦਾ।
ਹਾਂ ਜਿਹੜੀ ਮਰਜ਼ੀ ਦੋ, ਕੋਈ ਮਰਜ਼ੀ ਕਿਸਮ ਹੋਵੇ ਇਹਦੇ 'ਚ ਵੀਰੇ।
ਠੀਕ ਹੈ ਠੀਕ ਹੈ। ਉਹ ਵੀਰੇ ਜਿਹੜਾ ਇਹ ਦਵਾਈਆਂ ਦਾ ਕੰਮ ਕਰਦੇ ਉਹ ਭੈਣ ਇੱਕ ਪੁੰਨ ਵਜੋਂ ਕਰਦੇ ਆ ਵੀ ਹਾਂ, ਤੇ ਮੇਨ ਕੰਮ ਇਹਨਾਂ ਦਾ ਇਹੀ ਆ, ਕੋਈ ਅਹ, ਸਰਵਾਈਕਲ ਹੈ, ਢੂਹੀ 'ਚ ਦਰਦ ਹੈ, ਲੱਤ 'ਚ ਦਰਦ ਹੈ, ਮੋਢਾ ਜਾਮ ਹੈ, ਕੋਈ ਗੋਡਾ ਜਾਮ ਹੈ, ਕੋਈ ਵੀ ਦਿੱਕਤ।
ਪੁੰਨ ਬਾਜੂ ਆਓ ਬਾਈ ਜੀ।
ਇੱਕ ਭੈਣ ਇਹ ਇਹ ਨਾਂ ਤੇ ਬੜੇ ਤੁਹਾਡੇ ਬੰਦੇ ਉਹ ਕਰਦੇ ਆ ਵੀ ਮੰਨ ਲਓ ਕਿਸੇ ਬਜ਼ੁਰਗ ਦਾ ਗੋਡਾ ਪੈਣ ਵਾਲਾ ਹੁੰਦਾ ਤੇ ਕਹਿੰਦੇ ਵੀ ਆਪਰੇਸ਼ਨ ਦੀ ਲੋੜ ਨਹੀਂ, ਠੀਕ ਕਰ ਦਿੰਦੇ, ਹੋ ਜਾਂਦਾ?
ਬਈ ਜੇ ਤਾਂ ਗੋਡੇ ਜਮਾਂ ਨੌਕਨੀਜ਼ ਘੁੰਮ ਚੁੱਕੇ ਹੈਗੇ ਫਿਰ ਤਾਂ ਮਤਲਬ ਫਿਰ ਗਏ, ਉਹ ਤਾਂ ਹੈਗੇ ਪਵਾਉਣ ਵਾਲੇ।
ਹਾਂ, ਫਿਰ ਗਏ।
ਜਿਹੜੇ ਮਤਲਬ ਜਮਾ ਵੀ ਨਹੀਂ ਹੈਗੇ, ਇਹ ਚੀਜ਼ ਨੂੰ ਉਹਨੂੰ ਦੇਖ ਕੇ ਜੱਜ ਪੂਰਾ ਕੀਤਾ ਜਾ ਸਕਦਾ। ਸੋ ਹਾਂ, ਰਿਜ਼ਲਟ ਕਿੰਨੇ ਪਰਸੈਂਟ ਰਿਜ਼ਲਟ ਮੈਂ ਦੇ ਦੂ ਗੋਡੇ 'ਚ।
ਅੱਛਾ, ਕਹਿਣ ਦਾ ਮਤਲਬ ਜੇ ਸ਼ੁਰੂਆਤ ਹੈ।
ਹਾਂ, ਜਿਵੇਂ ਆ ਮਾਤਾ ਦੇ ਗੋਡਾ ਸੀਗਾ, ਇਹ ਆਏ ਨੇਗੇ, ਇਹ ਤਲਵੰਡੀ ਸਾਬੋ ਤੋਂ ਨੇਗੇ।
ਹੂੰ, ਠੀਕ ਹੈ।
ਹਾਂ।
ਲੈ ਮਿੱਤਰੋ, ਅਸੀਂ ਪੂਰੀ ਤਸੱਲੀ ਨਾਲ ਵੀਡੀਓ ਪਾਈ ਆ, ਜਿਵੇਂ ਤੁਹਾਨੂੰ ਦੱਸ ਕੇ ਹਟਿਆ, ਪੈਸੇ ਹੀ ਬਹੁਤ ਘੱਟ ਹੈ, ਰਿਜ਼ਲਟ ਵੀ ਹੰਡਰਡ ਪਰਸੈਂਟ, ਜਿਵੇਂ ਭੈਣ ਨੇ ਪਚਾਨਵੇਂ ਪਰਸੈਂਟ ਹੀ ਕਿਹਾ ਹਨਾ। ਤੇ ਬਾਕੀ ਆਪਾਂ ਮਰੀਜ਼ਾਂ ਤੋਂ ਪੁੱਛਦੇ ਆ। ਅੱਜ ਬੇਬੇ ਕਿੱਥੋਂ ਆਏ ਹੋ,
ਜਗਰਾਉਂ ਤੀਰਥ ਤੋਂ।
ਕੀ ਦਿੱਕਤ ਸੀ?
ਮੇਰੀ ਲੱਤ 'ਚ ਦਰਦ ਸੀ ਜੀ।
ਅੱਛਾ, ਪਹਿਲੀ ਵਾਰੀ ਆਏ ਹੋ?
ਨਾ, ਦੂਜੀ ਵਾਰ ਆ ਗਏ ਜੀ।
ਪਹਿਲੀ ਵਾਰੀ ਕਿੰਨਾ ਕੁ ਫਰਕ ਪੈ ਗਿਆ ਸੀ?
ਬਹੁਤ ਫਰਕ ਫਰਕ ਸੀ ਜੀ।
ਹੁਣ?
ਹੁਣ ਠੀਕ ਆ ਜੀ।
ਅੱਛਾ, ਦੂਜੀ ਵਾਰੀ ਹੁਣ ਕਰਾ ਲਿਆ ਆਪਦਾ ਜਿਹੜਾ ਸਿਸਟਮ?
ਹਾਂ, ਦੂਜੀ, ਹਾਂਜੀ ਹਾਂਜੀ ਹਾਂ।
ਪੈਸੇ ਕਿੰਨੇ ਕੁ ਲੈਂਦੇ?
ਪੈਸੇ ਤਾਂ ਸੱਤ ਢਾਈ ਸੌ ਰੁਪਏ ਲਏ ਸੀ।
ਢਾਈ ਸੌ ਰੁਪਏ ਲੈ।
ਹਾਂਜੀ।
ਠੀਕ ਹੈ, ਵਧੀਆ ਲੱਗਿਆ ਸਿਸਟਮ ਹਨਾ?
ਹਾਂਜੀ, ਠੀਕ ਹੈ ਜੀ। ਹਾਂਜੀ, ਵਧੀਆ ਲੱਗਿਆ।
ਜੇ ਡਾਕਟਰ ਜਾਂਦੇ ਢਾਈ ਸੌ ਤਾਂ ਪਰਚੀ ਵੀ ਨਹੀਂ ਕੱਟਦੇ,
ਨਹੀਂ, ਹਾਂ, ਦੋ ਸੌ ਫੀਸ ਦਾ ਲੈਂਦੇ ਜੀ ਡਾਕਟਰ ਦੇ।
ਪੰਜ ਸੱਤ ਐਕਸਰੇ ਲਿਖ ਦਿੰਦੇ ਆ, ਦੋ ਚਾਰ ਟੈਸਟ ਲਿਖ ਦਿੰਦੇ ਆ ਹਨਾ।
ਹਾਂਜੀ ਹਾਂਜੀ, ਮਾਨਸਾ ਜਾਂਦੇ ਰਹੇ ਜੀ।
ਹਾਂ, ਇਲਾਜ ਵਾਲੇ ਮਗਰੋਂ ਆਉਣਾ ਹੁੰਦਾ, ਪਹਿਲਾਂ ਦੋ ਤਿੰਨ ਹਜ਼ਾਰ ਲੱਗ ਜਾਂਦਾ।
ਹਾਂਜੀ।
ਹਾਂ, ਚਲੋ ਠੀਕ ਹੈ। ਬੇਬੇ ਕਿੱਥੋਂ ਆਏ ਹੋ?
ਤਲਵੰਡੀ ਸਾਬੋ ਤੋਂ ਜੀ।
ਅੱਛਾ, ਕੀ ਦਿੱਕਤ ਸੀ?
ਗੋਡ ਮੇਰੇ ਗੋਡੇ ਦੁਖਦੇ ਸੀ।
ਕਿੰਨੀ ਕਿਵੇਂ ਕਿਹੜਾ ਦੂ ਪਹਿਲੀ ਵਾਰੀ ਫਰਕ ਪੈ ਗਿਆ ਸੀ?
ਦੂ- ਦੂਜੀ ਵਾਰ ਆਏ ਬੇਟਾ, ਦੂਜੀ ਵਾਰ ਆਏ। ਪੈ ਗਿਆ ਸੀ ਬੇਟਾ ਵਧੀਆ, ਬਹੁਤ ਬਾਹਲਾ ਪੈ ਗਿਆ ਸੀ, ਮੈਂ ਤਾਂ ਤੁਰਿਆ ਨਹੀਂ ਜਾਂਦਾ ਸੀ।
ਕਿੰਨਾ ਕੁ? ਅੱਛਾ,
ਡਾਕਟਰ ਕਹਿੰਦੇ ਸੀ ਤੁਹਾਡਾ ਸੱਤਰ ਪਰਸੈਂਟ ਹੀ ਗੋਡਾ ਖਰਾਬ ਹੋ ਗਿਆ।
ਨਹੀਂ ਪਹਿਲੀ ਵਾਰੀ ਤੁਹਾਡਾ ਮਨ ਖੜ ਗਿਆ ਵੀ ਹੁਣ ਫਰਕ ਪੈ ਜਾਊਗਾ, ਵੀ ਵੀ ਜਿਹੜੀ ਇਹ ਮੂਸੇ ਵਾਲੀ ਭੈਣ ਆ ਠੀਕ ਕਰ ਦੂ।
ਹਾਂ ਹਾਂ, ਨਹੀਂ ਪੈ ਗਿਆ, ਬਸ ਪੈ ਗਿਆ। ਹਾਂ ਹਾਂਜੀ ਹਾਂਜੀ
ਠੀਕ ਹੈ, ਕੋਈ ਬਾਹਲੇ ਪੈਸੇ ਨਹੀਂ ਲਏ, ਕੋਈ ਦਵਾਈ ਤਾਂ ਨਹੀਂ ਆਈ ਵੀ ਲਿਫਾਫਾ ਭਰ ਕੇ ਦਵਾਈ ਦਾ ਦੇਤਾ?
ਨਾ ਨਾ ਜੀ। ਨਹੀਂ, ਨਾ ਨਾ, ਕੋਈ ਦਵਾਈ ਨਹੀਂ ਦਿੱਤੀ, ਕੋਈ ਦਵਾਈ ਨਹੀਂ ਬਸ।
ਠੀਕ ਹੈ। ਲੈ ਮਿੱਤਰੋ, ਹੋਰ ਕੀ ਤੁਸੀਂ ਭਾਲਦੇ ਜੇ ਬਿਨਾਂ ਦਵਾਈ ਤੋਂ, ਬਿਨਾਂ ਬਾਰਿਆਂ ਤੋਂ ਤੁਹਾਡਾ ਥੋੜੇ ਪੈਸਿਆਂ 'ਚ ਇਲਾਜ ਹੁੰਦਾ ਹੈ ਨਾ, ਇੱਕ ਵਾਰੀ ਟਰਾਈ ਕਰਨ 'ਚ ਕੋਈ ਹਰਜ ਨਹੀਂ।
ਨਹੀਂ ਬਸ, ਪਤਾ ਨਹੀਂ, ਪਰਮਾਤਮਾ ਚੜ੍ਹਦੀ ਕਲਾ ਚ ਰੱਖੇ ਸੱਚੇ ਪਾਤਸ਼ਾਹ।
ਠੀਕ ਹੈ ਜੀ। ਘੱਟ। ਬੇਬੇ ਕਿੱਥੋਂ ਆਏ ਹੋ,
ਅਸੀਂ ਰੜ ਤੋਂ ਆਏ ਹਾਂ ਵੀਰੇ।
ਕੀ ਦੁੱਖ ਸੀ?
ਆਹ ਗੋਡਾ ਦੁਖਦਾ ਸੀ ਵੀਰੇ ਮੇਰਾ।
ਅੱਛਾ, ਹੁਣ ਦੂਜੀ ਤੀਜੀ ਵਾਰ ਹੈ?
ਹਾਂ, ਨਾ, ਦੂਜੀ ਵਾਰੀ ਆਏ ਹਾਂ ਵੀਰੇ।
ਪਹਿਲੀ ਵਾਰੀ ਪੈ ਗਿਆ ਜੀ ਫਰਕ?
ਹਾਂ, ਬਹੁਤ ਫਰਕ ਹੈਗਾ।
ਅੱਛਾ, ਪੈਸੇ ਪੂਸੇ ਤਾਂ ਨਹੀਂ ਬਾਹਲੇ ਲੈਂਦੇ?
ਠੀਕ ਹੈ ਹੁਣ ਬਹੁਤ। ਨਾ ਨਾ ਵੀਰੇ।
ਐਵੇਂ ਨਾ ਠੱਗੀ ਕਰਾ ਦੀ ਕਿਸੇ ਨਾਲ।
ਨਾ ਨਾ, ਬਹੁਤ ਵਧੀਆ ਹੈਗੇ।
ਠੀਕ। ਤੁਸੀਂ ਬੇਬੇ ਕੀ ਦੁਖਦਾ?
ਅਸੀਂ ਪਹਿਲੀ ਵਾਰੀ ਆਏ ਹਾਂ। ਬਾਂਹ ਦੁਖਦੀ ਹੈ।
ਠੀਕ, ਤੁਹਾਨੂੰ ਕਿਹਨੇ ਦੱਸ ਪਾਈ ਫਿਰ?
ਸਾਨੂੰ ਇਹਨਾਂ ਨੇ ਪਾਈ ਗੁਆਂਢੀਆਂ ਸਾਡਿਆਂ ਨੇ।
ਇਹਨਾਂ ਨੇ?
ਹਾਂ, ਇਹ ਦਵਾਈ ਲੈ ਕੇ ਗਏ ਸੀ।
ਤੁਸੀਂ ਪਹਿਲਾਂ ਆਏ ਸੀ ਜੀ?
ਹਾਂਜੀ।
ਤੁਹਾਨੂੰ ਕੀ ਦਿੱਕਤ ਸੀ?
ਸਰਵਾਈਕਲ ਦੀ ਪ੍ਰੋਬਲਮ ਸੀ।
ਠੀਕ ਹੈ ਹੁਣ?
ਹਾਂਜੀ।
ਦੂਜੀ ਵਾਰੀ ਠੀਕ ਹੋ ਗਿਆ ਜਮਾ?
ਹਾਂਜੀ, ਦੂਜੀ ਵਾਰ ਠੀਕ ਹੋ ਗਿਆ ਸੀ।
ਪੈਸੇ ਵੀ ਜਾਇਜ਼ ਲਏ, ਕੋਈ ਧੋਖਾ ਠੱਗੀ ਨਹੀਂ?
ਹਾਂਜੀ, ਜਮਾਂ। ਨਹੀਂ ਜੀ, ਕੋਈ ਨਹੀਂ।
ਅੰਕਲ ਕਿੱਥੋਂ ਆਏ ਹੋ?
ਖਿਆਲੇ ਤੋਂ।
ਅੱਛਾ, ਖਿਆਲੇ ਤੋਂ। ਕਿੰਨੀ ਵਾਰੀ ਆਏ ਹੋ?
ਇੱਥੇ ਜਾ ਕੇ ਤਿੰਨ ਚਾਰ ਵਾਰੀ ਆ ਗਏ।
ਨਹੀਂ, ਅੱਛਾ, ਤਿੰਨ ਚਾਰ ਵਾਰੀ ਆਏ। ਕੀ ਦਿੱਕ ਪਹਿਲਾਂ ਤੁਸੀਂ ਆਪ ਆਏ ਸੀ?
ਨਾ, ਮੈਂ ਲੈ ਕੇ ਆਇਆ ਸੀ ਬੰਦਾ ਵੀ ਸਾਨੂੰ ਦੱਸ ਪਈ ਸੀ ਪਹਿਲਾਂ।
ਅੱਛਾ, ਠੀਕ ਹੋ ਗਿਆ ਉਹ?
ਹਾਂ, ਉਹ ਠੀਕ ਹੋ ਗਏ।
ਹਾਂ,
ਅੱਜ ਆ ਮੁੰਡੇ ਦੀ ਨਾੜ ਚੜ੍ਹ ਗਈ, ਇਹਨੂੰ ਲੈ ਕੇ ਆਇਆ।
ਹੂੰ, ਠੀਕ ਆਏ ਪੁੰਨ ਕਰ ਦਿੰਦੇ ਹੋ।
ਹਾਂ, ਚਾਰ ਪੰਜ ਵਾਰੀ ਆ ਗਿਆ ਮੈਂ।
ਪੈਸੇ ਪੂਸੇ ਤਾਂ ਨਹੀਂ ਬਾਹਲੇ ਲੈਂਦੇ?
ਬਸ ਪੈਸੇ ਦਾ ਠੀਕ ਹੀ ਹੈ ਫੀਸ ਜੀ।
ਆਹੀ ਇਹ ਕਹਿੰਦੇ ਜਿਵੇਂ ਦੋ ਚਾਰ ਸੌ ਹੀ ਲੈਂਦੇ ਆ,
ਨਾਲ ਵੀ ਬਸ ਦੋ ਸੌ ਹੀ ਲਿਆ ਜੀ ਸਾਤੋਂ।
ਦੋ ਸੌ ਲਿਆ।
ਤੇ ਕੋਈ ਦਵਾਈਆਂ ਦਵਾਈਆਂ ਤਾਂ ਨਹੀਂ ਵੇਚਦੇ ਨਾਲ?
ਦਵਾਈ ਦਾ ਬਸ ਇੱਕ ਦੋ ਗੋਲੀਆਂ ਦਿੱਤੀਆਂ ਸੀ ਹਾਂ ਹਾਂ ਇੱਕ ਦੋ ਗੋਲੀਆਂ ਲਾਈਆਂ, ਹੋਰ ਨਹੀਂ ਕੁਛ।
ਇੱਕ ਅੱਧੀ ਗੋਲੀ ਤਾਂ ਉਹਨਾਂ ਨੇ ਕਿਹਾ ਵੀ ਇੱਕ ਅੱਧੀ ਦੇ ਦੇਣਾ, ਐਂ ਨਹੀਂ ਵੀ ਉਹੀ ਲਿਫਾਫਾ ਭਰ ਕੇ ਦੇਦਾ।
ਨਾ ਨਾ ਨਾ, ਉਹ ਗੱਲ ਨਹੀਂ ਹੈਗੀ।
ਲੈ ਮਿੱਤਰੋ, ਆਹ ਦੇਖੋ, ਸਾਰੇ ਮਰੀਜ਼ਾਂ ਨੇ ਦੱਸਿਆ ਵੀ ਕੋਈ ਦਵਾਈ ਨਹੀਂ ਤੇ ਕੋਈ ਲਾਲਚ ਨਹੀਂ।
ਹਾਂ
ਥੋੜਾ ਸੌ ਦੋ ਸੌ ਤੁਹਾਨੂੰ ਪਤਾ ਖਰਚਾ ਹੀ ਹੁੰਦਾ ਹੈ ਨਾ।
ਹਾਂ, ਇਹਨਾਂ ਦਾ ਆਉਂਦਾ ਜੀ ਫਿਰ ਵੀ।
ਹਾਂ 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 ਤੇ ਤੁਸੀਂ ਇੱਥੇ ਜੇ ਤੁਹਾਨੂੰ ਕੋਈ ਇਦਾਂ ਦੀ ਕੋਈ ਵੀ ਦਿੱਕਤ ਹੈ, ਇੱਕ ਵਾਰੀ ਆ ਕੇ ਟਰਾਈ ਜ਼ਰੂਰ ਕਰੋ। ਨੰਬਰ ਚੱਲੀ ਜਾਂਦੇ ਆ। ਕ- ਮੂਸਾ ਤੁਹਾਨੂੰ ਸਾਰੀ ਦੁਨੀਆ ਨੂੰ ਪਤਾ ਕਿੱਥੇ, ਅੱਡੇ ਦੇ ਉੱਤੇ ਇੱਕ ਫਿਜ਼ੀਓਥੈਰੇਪੀ ਆ। ਮੇਰਾ ਵੀਰ ਬਣ ਕੇ ਵੀਡੀਓ ਇਹ ਜ਼ਰੂਰ ਸ਼ੇਅਰ ਕਰ ਦਿਓ, ਕਿਉਂਕਿ ਪੁੰਨ ਦਾ ਕੰਮ ਹੈ, ਕਿਸੇ ਦਾ ਫਾਇਦਾ ਹੋ ਜੂ। ਜੇ ਕੋਈ ਡਾਕਟਰਾਂ ਦੇ ਜਾਲ 'ਚ ਫਸ ਗਿਆ ਹਨਾ, ਉਹਦਾ ਨੁਕਸਾਨ ਹੋ ਜੂ। ਕਿਹੜਾ ਪਿੰਡ ਆ ਬਈ?
ਮੂਸਾ ਜੀ।
ਇੱਥੋਂ ਹੀ ਆ?
ਹਾਂਜੀ।
ਕੀ ਗੱਲ ਹੋ ਗਈ ਸੀ?
ਮੈਂ ਬਾਰਾਂ ਫੁੱਟ ਤੋਂ ਡਿੱਗਿਆ ਸੀ ਜੀ।
ਕਿੱਥੋਂ?
ਬਾਰਾਂ ਫੁੱਟ ਤੋਂ, ਟੈਂਕੀ ਦਾ ਪੱਥਰ ਟੁੱਟ ਗਿਆ ਸੀ।
ਅੱਛਾ, ਖੇ- ਕੋਠੇ ਤੋਂ ਡਿੱਗ ਪਿਆ ਸੀ?
ਹਾਂ, ਕੋਠੇ ਤੋਂ ਜੀ।
ਕਿੰਨੀ ਕੁ ਸੱਟ ਵੱਜ ਗਈ?
ਮੇਰੀ ਡਿਸਕ ਹੱਲ ਗਈ ਸੀ ਜਮਾਂ, ਸਾਰਾ ਕੁਛ ਆ ਪਿੱਛਾ ਵੱਜਿਆ ਸੀ ਆ ਕੇ।
ਅੱਛਾ ਅੱਛਾ।
ਇਹਨੇ ਸਾਰਾ ਪ੍ਰੋਪਰ ਇਲਾਜ ਕਰਿਆ ਮੇਰਾ।
ਕਿੰਨਾ ਟਾਈਮ ਹੋ ਗਿਆ ਬਾਈ?
ਸਿਰਫ ਮੈਨੂੰ ਜੀ ਛੇ ਮਹੀਨੇ ਹੋਏ ਸੀ।
ਹੁਣ ਹੁਣ ਠੀਕ ਹੈ ਤੂੰ?
ਅਤੇ ਜਮਾਂ ਜੀ ਸਾਰਾ ਮੈਂ ਚੜ੍ਹ ਸਕਦਾ, ਉਤਰ ਸਕਦਾ, ਕਿਤੇ ਵੀ ਕੰਮ ਕਰੀ ਜਾਂ ਕੋਈ ਦਿੱਕਤ ਨਹੀਂ।
ਹਾਂ,
ਆਹ ਆਪਣੀ ਕੋਠੀ 'ਚ ਵੀ ਸਾਰੇ ਕੰਮ ਕਰਕੇ ਗਿਆ ਗਾ ਇੱਥੇ।
ਉਦੋਂ ਬਾਅਦ
ਹਾਂਜੀ, ਸਾਰੇ ਕੋਈ ਦਿੱਕਤ ਨਹੀਂ ਆਈ।
ਤੇ ਇਹਦੇ ਤੋਂ ਪੈਸੇ ਪੂਸੇ ਤਾਂ ਨਹੀਂ ਵਾਲੇ ਲਏ
ਮੈਂ ਇੱਥੋਂ ਦਾ ਜੀ ਦੋ ਸੌ ਰੁਪਇਆ, ਸੌ ਪੰਜਾਹ, ਬਸ ਆਹੀ।
ਜਦੋਂ ਆਉਂਦਾ ਸੀ? ਆ ਹੁਣ ਕੀ ਹੋ ਗਿਆ?
ਹਾਂਜੀ। ਇਹ ਫ੍ਰੈਕਚਰ ਹੋ ਗਿਆ ਜੀ ਹੁਣ।
ਇਹ ਵੀ ਇਹਨਾਂ ਤੋਂ ਠੀਕ ਕਰਾਏਗਾ?
ਇਹਨਾਂ ਤੋਂ ਕਰਾਇਆ ਜੀ ਹੁਣ ਵੀ, ਇਹ ਸਹੀ ਹੈ ਸਾਰਾ ਕੁਛ, ਓਕੇ ਆ ਹੁਣ।
ਅੱਛਾ ਅੱਛਾ। ਕੋਠੇ, ਆਹ ਦੇਖੋ ਬਾਈ, ਬਾਈ ਕਹਿੰਦਾ ਕੋਠੇ ਤੋਂ ਡਿੱਗ ਪਿਆ ਸੀ, ਬਹੁਤ ਬੁਰਾ ਹਾਲ ਸੀਗਾ।
ਬਾਰਾਂ ਫੁੱਟ ਤੋਂ ਡਿੱਗਿਆ ਸੀ, ਕੋਈ ਇਲਾਜ ਨਹੀਂ ਕਰਦਾ ਅੱਜ ਕੱਲ੍ਹ।
ਹਾਂ, ਕੀ ਦੱਸਿਆ ਹੋਰ ਕਿਤੇ ਤੁਸੀਂ ਦਿਖਾਇਆ ਹੋਊਗਾ ਡਾਕਟਰ?
ਉਹ ਤਾਂ ਕਹਿੰਦੇ ਐਂ ਕਰ ਲਓ, ਐਂ ਕਰ ਲਓ, ਜੋ ਕਰ ਲਓ।
ਇਹਨਾਂ ਨੇ ਕਿਵੇਂ ਆਇਆ, ਦੱਬ ਦੁੱਬ ਕੇ ਠੀਕ ਕਰਤਾ?
ਬਸ ਇਹਨਾਂ ਨੇ ਦਵਾਈ ਲਾ ਕੇ ਜੀ, ਪੱਟੀਆਂ ਲਾ ਕੇ ਕਹਿੰਦੇ ਦੋ ਦਿਨ ਰੈਸਟ ਕਰਨੀ ਬਸ, ਤੀਜੇ ਦਿਨ ਕਹਿੰਦੇ ਉੱਠ ਖੜ੍ਹੇਗਾ।
ਹੂੰ ਹੂੰ ਠੀਕ ਹੈ, ਹੁਣ ਓਕੇ ਕੰਮ?
ਬਸ ਜਮਾਂ ਜੀ, ਜਮਾਂ।
ਠੀਕ ਹੈ ਜੀ।
ਹੁਣ ਤਾਂ ਦੇਖੋ ਐਂ ਡੰਡ ਵੀ ਮਾਰ ਸਕਦਾ।
ਆ ਬੱਲੇ ਤੇਰੇ ਚੋਪਰਾ,
ਨਹੀਂ, ਢੂਹੀ ਦਾ ਇਲਾਜ ਕੋਈ ਕਰਦਾ ਨਹੀਂ ਅੱਜ ਕੱਲ੍ਹ।
ਢੂਹੀ ਦਾ ਬਹੁਤ ਵੱਡਾ ਕੰਮ ਹੋ ਜਾਂਦਾ।
ਆਹ ਡਿਸਕ ਵੱਜੀ ਹੋਵੇ ਨਾ, ਕੋਈ ਕਰਦਾ ਨਹੀਂ ਹੈਗਾ, ਇਹਨਾਂ ਨੇ ਕਰਿਆ।
ਠੀਕ ਹੈ ਮਿੱਤਰੋ, ਆਹ ਦੇਖੋ ਬਾਈ ਗਵਾਹ ਆਪਦੀ ਸਾਰੀ ਇਹਨੇ ਕਹਾਣੀ ਦੱਸੀ। ਕੋਈ ਇਦਾਂ ਦੀ ਤੁਹਾਨੂੰ ਪ੍ਰੋਬਲਮ ਆ ਤਾਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਧੰਨਵਾਦ ਜੀ।